ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲ ਕਰਾਂਗੇ ਡਾਕਟਰ ਬਲਜੀਤ ਕੌਰ ਦੀ ਮੀਟਿੰਗ ਦੀ, ਜੋ ਕਿ ਸਮੂਹ ਸੀਡੀਪੀਓਜ਼ ਜਿਹੜੇ ਆ, ਸਾਰੇ ਜ਼ਿਲ੍ਹਿਆਂ ਦੇ ਸੀਡੀਪੀਓਜ਼ ਦੇ ਨਾਲ ਡਾਕਟਰ ਬਲਜੀਤ ਕੌਰ ਤੇ ਸੈਕਟਰੀ ਮੈਡਮ ਦੇ ਨਾਲ ਮੀਟਿੰਗ ਕੀਤੀ ਗਈ। ਉਹਦੇ ਵਿੱਚ ਕੀ ਗੱਲਬਾਤ ਕੀਤੀ ਗਈ, ਉਹਦੇ ਸੰਬੰਧ ਵਿੱਚ ਗੱਲ ਕਰਾਂਗੇ। ਸੋ ਡਾਕਟਰ ਬਲਜੀਤ ਕੌਰ ਨੇ ਅਧਿਕਾਰੀਆਂ ਨੂੰ ਜਿਹੜਾ ਆਂਗਣਵਾੜੀ ਸੈਂਟਰਾਂ ਤੇ ਬਿਰਧ ਘਰਾਂ ਤੇ ਬਾਲ ਘਰਾਂ ਨਾਲ ਨਿੱਜੀ ਰਾਬਤਾ ਰੱਖਣ ਦੇ ਨਿਰਦੇਸ਼ ਦਿੱਤੇ ਆ ਕਿ ਅਸੀਂ ਜਿਹੜਾ ਆ ਜੋ ਵੀ ਕੰਮ ਕਰਦੇ ਹੈਗੇ ਆ, ਉਹਦੇ ਨਾਲ ਜਿਹੜਾ ਸੀਡੀਪੀਓ ਸਿੱਧੇ ਤੌਰ ਤੇ ਜਿਹੜਾ ਆ ਜੁੜਨ। ਸੋ ਇਹ ਸੀ ਮੀਟਿੰਗ ਦੀ ਜਿਹੜੀ ਫੁਟੇਜ। ਮੰਤਰੀ ਜੀ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਭਲਾਈ ਸਕੀਮਾਂ ਦਾ ਲਾਭ ਲੋੜਵੰਦਾਂ ਤੱਕ ਜਲਦ ਪਹੁੰਚਾਇਆ ਜਾਵੇ, ਠੀਕ ਹੈ। ਸੋ ਚੰਡੀਗੜ੍ਹ ਵਿਖੇ ਇਹ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਰੇ ਹੀ ਜਿਹੜੇ ਆ ਸੀਡੀਪੀਓਸ ਨੇ ਭਾਗ ਲਿਆ। ਜ਼ਿਲ੍ਹਾ ਪ੍ਰੋਗਰਾਮ ਅਫਸਰ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਤੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਜਿਹੜੇ ਆ, ਉਹਨਾਂ ਨੇ ਭਾਗ ਲਿਆ। ਕਿਸਾਨ ਭਵਨ ਵਿਖੇ ਜਿਹੜੀ ਇਹ ਅਹਿਮ ਸਮੀਖਿਆ ਮੀਟਿੰਗ ਜਿਹੜੀ ਆ ਉਹ ਹੋਈ ਤੇ ਜਿਹਦੀ ਪ੍ਰਧਾਨਗੀ ਡਾਕਟਰ ਬਲਜੀਤ ਕੌਰ ਜੀ ਨੇ ਕੀਤੀ। ਸੋ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਵਿਭਾਗ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ, ਉਹਨਾਂ ਨੂੰ ਲੋੜਵੰਦਾਂ ਤੱਕ ਸਮੇਂ ਸਿਰ ਪਹੁੰਚਾਉਣ ਲਈ ਜਿਹੜਾ ਆ ਉਹ ਨਿਰਦੇਸ਼ ਦਿੱਤੇ ਗਏ ਆ ਡਾਕਟਰ ਬਲਜੀਤ ਕੌਰ ਜੀ ਦੁਆਰਾ। ਸੋ ਇਸ ਮੀਟਿੰਗ ਦੌਰਾਨ ਜਿਹੜਾ ਕੈਬਨਿਟ ਮੰਤਰੀ ਨੇ ਵਿਸ਼ੇਸ਼ ਮੁੱਖ ਸਕੱਤਰ ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਸ਼੍ਰੀਮਤੀ ਰਾਜੀ ਪੀ ਸ਼੍ਰੀਵਾਸਤਵ, ਡਾਇਰੈਕਟਰ ਡਾਕਟਰ ਸੇਨਾ ਅਗਰਵਾਲ, ਡਿਪਟੀ ਡਾਇਰੈਕਟਰ ਰੁਪਿੰਦਰ ਕੌਰ, ਅਮਰਜੀਤ ਸਿੰਘ ਭੁੱਲਰ, ਸੁਖਦੀਪ ਸਿੰਘ ਝੱਜ ਤੋਂ ਵਿਭਾਗ ਦੇ ਕੰਮਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਤੇ ਹੋਰ ਜਿਹੜੀਆਂ ਸਾਡੀਆਂ ਸਕੀਮਾਂ ਜਿਹੜੀਆਂ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਲਾਗੂ ਕੀਤੀਆਂ ਜਾਣ, ਠੀਕ ਹੈ। ਆਂਗਣਵਾੜੀ ਸੈਂਟਰਾਂ ਦਾ ਨਿਯਮਿਤ ਨਿਰੀਖਣ ਕਰਨ ਅਤੇ ਲਗਾਤਾਰ ਨਿੱਜੀ ਰਾਬਤਾ ਰੱਖਣ ਦੇ ਨਿਰਦੇਸ਼ ਵੀ ਦਿੱਤੇ ਆ ਤੇ ਸਕੀਮ ਦਾ ਜਿਹੜਾ ਲਾਭ ਆ ਲੋੜਵੰਦਾਂ ਤੱਕ ਜ਼ਮੀਨੀ ਪੱਧਰ ਤੇ ਕਾਰਜ ਜਿਹੜੇ ਆ ਕੀਤੇ ਜਾਣ ਪਹੁੰਚਾਉਣ ਲਈ। ਸੋ ਇਹਦੇ ਲਈ ਜਿਹੜਾ ਆ ਪੋਸ਼ਣ ਟਰੈਕਰ ਦੀ ਐਪਲੀਕੇਸ਼ਨ ਹੋ ਗਈ, ਆਂਗਣਵਾੜੀ ਸੈਂਟਰਾਂ ਦੀ ਰਿਪੇਅਰ ਹੋ ਗਈ, ਮਨਰੇਗਾ ਸਕੀਮ ਅਧੀਨ ਆਂਗਣਵਾੜੀ ਸੈਂਟਰਾਂ ਦੀ ਜਿਹੜੀ ਉਸਾਰੀ ਨਵੀਂ ਹੋਣ ਜਾ ਰਹੀ ਆ, ਉਹਦੇ ਨਾਲ ਸੰਬੰਧਿਤ ਗੱਲਬਾਤ ਕੀਤੀ ਗਈ, ਟੋਇਲਟਾਂ ਦੀ ਉਸਾਰੀ ਤੇ ਵਰਤੋਂ ਸਰਟੀਫਿਕੇਟ, ਪੂਰਕ ਪੋਸ਼ਣ ਪ੍ਰੋਗਰਾਮ ਸਕੀਮ, ਪੈਨਸ਼ਨਾਂ, ਵਿੱਤੀ ਸਹਾਇਤਾ, ਠੀਕ ਹੈ, ਤੇ ਬਾਲ ਮਜ਼ਦੂਰੀ, ਬਾਲ ਵਿਆਹ ਤੇ ਪ੍ਰਧਾਨ ਮੰਤਰੀ ਮਾਤਰੂ ਵੰਦਨਾ ਯੋਜਨਾ, ਲੰਬਿਤ ਮਾਮਲਿਆਂ ਨੂੰ ਵੈਰੀਫਾਈ ਕਰਨਾ ਤੇ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜੀ ਸਕੀਮ ਆ, ਉਹਦੇ ਨਾਲ ਸੰਬੰਧਿਤ ਗੱਲਬਾਤ ਕੀਤੀ ਗਈ ਤੇ ਵਨ ਸਟਾਪ ਸੈਂਟਰ ਜਿਹੜੇ ਆ, ਸਖੀ ਵਨ ਸਟਾਪ ਸੈਂਟਰ ਆ ਸਮੇਤ ਵੱਖ-ਵੱਖ ਪ੍ਰੋਗਰਾਮਾਂ ਦੀ ਜਿਹੜੀ ਕਾਰਗੁਜ਼ਾਰੀ, ਜੋ ਵੀ ਪਿਛਲੇ ਟਾਈਮ ਦੇ ਵਿੱਚ ਕੰਮ ਕੀਤੇ ਗਏ ਆ, ਉਹ ਸਾਰੇ ਦੀ ਸਮੀਖਿਆ ਕੀਤੀ ਗਈ। ਸੋ ਇਹ ਸੀਗੀ ਜਿਹੜੀ ਮੀਟਿੰਗ ਅੱਜ ਚੰਡੀਗੜ੍ਹ ਵਿਖੇ ਹੋਈ ਹੈ। ਸਾਰੇ ਸੀਡੀਪੀਓਜ਼ ਜਿਹੜੇ ਆ ਉਹ ਮੰਤਰੀ ਮੈਡਮ ਦੇ ਨਾਲ ਤੁਸੀਂ ਦੇਖ ਸਕਦੇ ਹੋ ਇੱਥੇ ਗੱਲਬਾਤ ਦਾ ਜਿਹੜਾ ਆ, ਗੱਲਬਾਤ ਦੀ ਜਿਹੜੀ ਆ ਪੂਰੀ ਕਲਿੱਪ ਤੁਹਾਨੂੰ ਦਿਖਾਈ ਜਾ ਰਹੀ ਹੈ। ਸੋ ਇਹਦੇ ਵਿੱਚ ਜਿਹੜਾ ਡਾਕਟਰ ਬਲਜੀਤ ਕੌਰ ਨੇ ਅਹਿਮ ਤੌਰ ਤੇ ਕਿਹਾ ਕਿ ਸੀਡੀਪੀਓਜ਼ ਜਿਹੜੇ ਆ ਉਹ ਖੁਦ ਇਨਵੋਲਵ ਹੋਣ, ਆਂਗਣਵਾੜੀ ਸੈਂਟਰਾਂ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਨਿੱਜੀ ਤੌਰ ਤੇ ਦੇਖਣ। ਸੋ ਅੱਜ ਦੀ ਜਿਹੜੀ ਹੈ ਇਹ ਮੀਟਿੰਗ ਜਿਹੜੀ ਹੈ ਇਸੇ ਨਾਲ ਸੰਬੰਧਿਤ ਸੀਗੀ। ਜੇ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।